ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਹੋ ਗਈ ਇੱਕੀ ਤਰੀਕ ਤੇ ਅੱਜ ਆ ਯੋਗਾ ਦਿਵਸ ਦਾ ਡੇ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾ ਦੇਣਾ, ਅੱਜ ਬਰਸਾਤ ਹੋਈ ਤੇ ਬਰਸਾਤ ਦੇ ਕਾਰਨ ਵੇਖ ਲਓ ਤੁਸੀਂ ਕੀ ਹਾਲਾਤ ਹੋਏ ਡੇਰੇ ਦੇ, ਗਲੀਆਂ 'ਚ ਪਾਣੀ ਭਰ ਗਿਆ। ਤੇ ਆਪਾਂ ਫੋਟੋ ਖਿੱਚ ਲੈਂਦੇ ਹਾਂ ਇੱਕ। ਤੇ ਇਸ ਸਾਈਡ ਤੁਸੀਂ ਦੇਖ ਲਓ, ਸਾਹਮਣੇ ਇੰਟਰਲੋਕਿੰਗ ਟਾਇਲ ਲੱਗੀ ਹੈ, ਇੰਟਰਲੋਕਿੰਗ ਟਾਇਲ ਲੱਗੀ ਆ, ਫਰਸ਼ ਵਾਲੀ ਸੜਕ ਆ, ਸੀਮੈਂਟਡ ਸੜਕ ਆ, ਉਹਦੇ ਉੱਤੇ ਹੀ ਰੇਤ ਪਾ ਕੇ ਤੇ ਟਾਇਲ ਲਗਾਤੀ। ਤੇ ਸਾਹਮਣੇ ਇੱਟਾਂ ਚੁੱਕ ਰਹੇ ਆ, ਤੇ ਕਿਉਂਕਿ ਕੱਲ ਸੀਮੈਂਟ ਕੀਤਾ ਸੀ ਇਹਨਾਂ ਨੇ ਕਿ ਕੋਈ ਸੀਮੈਂਟ ਇਹਨਾਂ ਨਾਲ ਖਰਾਬ ਕਰਦੇ, ਤੇ ਉਹਦੇ ਕਰਕੇ ਆ ਦੇਖ ਲਓ ਟਾਇਲ ਲੱਗ ਰਹੀ ਆ ਇਸ ਸਾਈਡ। ਅੱਜ ਇੱਕੀ ਤਰੀਕ ਹੈ ਤੇ ਵੀਹ ਤਰੀਕ ਨੂੰ ਰਾਤ ਬਰਸਾਤ ਹੋਈ ਹੈ, ਤੇ ਤੁਸੀਂ ਦੇਖ ਲਓ ਬਰਸਾਤ ਦੇ ਨਾਲ ਬਾਜ਼ਾਰ ਦੇ ਵਿੱਚ ਪਾਣੀ ਭਰਿਆ ਤੇ ਗਾਰ ਹੀ ਗਾਰ ਹੋ ਗਈ। ਇਸ ਸਾਈਡ ਵੀ ਝਾੜੂ ਫੇਰਿਆ ਜਾ ਰਿਹਾ ਤੇ ਉਧਰ ਪਾਣੀ ਰੋੜਿਆ ਜਾ ਰਿਹਾ। ਬੜੀ ਗੰਦਗੀ ਪਈ ਆ, ਸਾਰੀ ਗਾਰ ਬਾਜ਼ਾਰ ਦੇ ਵਿੱਚ ਆ ਗਈ ਹੈ ਨਾਲੀਆਂ ਦੀ ਭਰ ਕੇ। ਪਾਣੀ ਜਦੋਂ ਓਵਰਫਲੋ ਹੋ ਗਿਆ ਤੇ ਇਹੋ ਜਿਹੇ ਹਾਲਾਤ ਹੋਏ ਆ। ਬਰਸਾਤ ਇੰਨੀ ਹੋਈ ਕਿ ਤੁਸੀਂ ਦੇਖ ਸਕਦੇ ਹੋ ਖੇਤ 'ਚ ਪਾਣੀ ਭਰ ਗਿਆ ਪੂਰਾ। ਤੇ ਅੱਜ ਆ ਜੀ ਯੋਗਾ ਦਿਵਸ ਤੇ ਇੱਕੀ ਜੂਨ, ਤੇ ਉਹਦੇ ਸਿਨੇਮੈਟਿਕ ਤੁਹਾਨੂੰ ਦਿਖਾਊਂਗਾ ਯੋਗਾ ਦਿਵਸ ਦੇ। ਅੱਜ ਆਪਣੇ ਕਰਤਾਰਪੁਰ ਕੋਰੀਡੋਰ ਦੇ ਵਿੱਚ ਯੋਗਾ ਦਿਵਸ ਮਨਾਇਆ ਗਿਆ ਵਾ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਜਿਹਦੇ ਵਿੱਚ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਤੇ ਉਸ ਤੋਂ ਪਹਿਲਾਂ ਤੁਸੀਂ ਇਦਾਂ ਕਰਿਓ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਬਾਕੀ ਸਿਨੇਮੈਟਿਕ ਜਿਹੜੇ ਹੈਗੇ ਤੁਸੀਂ ਦੇਖਿਓ ਯੋਗਾ ਦਿਵਸ ਦੇ ਵੀ, ਤੇ ਬਾਕੀ ਹੋਰ ਵੀ ਜਿਹੜੇ ਹੋਣਗੇ ਤੁਹਾਨੂੰ ਦਿਖਾਵਾਂਗਾ। ਤੇ ਅੱਜ ਮੌਸਮ ਥੋੜਾ ਸਹੀ ਹੋ ਗਿਆ, ਥੋੜਾ ਥੋੜਾ ਠੰਡਾ ਆ, ਪਰ ਗਰਮੀ ਹੈਗੀ ਆ, ਬੱਦਲ ਹੋਇਆ ਪਿਆ। ਰਾਤ ਬਹੁਤ ਬਰਸਾਤ ਹੋਈ।
ਖਿੱਚ ਲਵਾਂਗੇ ਤੇ ਆਪਣੀਆਂ ਅੱਡੀਆਂ ਨੂੰ ਉਤਾਂਹ ਉਠਾ ਲਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਰਿਲੈਕਸ। ਭਰਦੇ ਹੋਏ ਪਿੱਛੇ ਨੂੰ ਝੁਕ ਜਾਓ। ਇੱਕ, ਦੋ, ਤਿੰਨ। ਬਾਹਾਂ ਦੇ ਉੱਤੇ ਕੇਂਦਰਿਤ ਕਰਕੇ ਰੱਖੋ। ਹੌਲੀ ਦੇ ਨਾਲ ਆਪਣੀਆਂ ਅੱਖਾਂ ਨੂੰ ਖੋਲ ਲਵੋ ਤੇ ਆਪਣੇ ਲੱਕ ਤੇ ਗਰਦਨ ਨੂੰ ਬਿਲਕੁਲ ਸਿੱਧਾ ਰੱਖਦੇ ਹੋਏ ਆਪਣੀਆਂ ਅੱਖਾਂ ਨੂੰ ਬੰਦ ਕਰ ਲਵੋ। ਕੁਝ ਸਮਾਂ ਇਸ ਆਸਨ ਦੇ ਵਿੱਚ ਅਸੀਂ ਧਿਆਨ ਲਗਾਵਾਂਗੇ। ਆਪਣੀਆਂ ਅੱਖਾਂ ਨੂੰ ਬੰਦ ਕਰ ਲਵੋ ਤੇ ਖੱਬੀ ਬਾਂਹ ਨੂੰ ਪਿੱਛੋਂ ਪਿੱਛੇ ਦੀ ਤਰਫ ਦੀ ਰੱਖ ਲੈਣ।
One, two, three, four, five, six, seven,
ਦੋਨੋਂ ਹੱਥਾਂ ਨੂੰ ਉੱਪਰ ਲੈ, ਜਦੋਂ ਹੱਸਣਾ ਹੈ, ਦੋਨੋਂ ਹੱਥਾਂ ਨੂੰ ਉੱਪਰ ਲੈ ਕੇ ਜਾਣਾ ਹੈ। ਹਾਂਜੀ, ਰੈਡੀ, ਇੱਕ, ਦੋ, ਤਿੰਨ, ਸਟਾਰਟ। ਫੇਰ ਦੁਬਾਰਾ ਇੱਕ, ਦੋ, ਤਿੰਨ, ਸਟਾਰਟ। ਫੇਰ ਦੁਬਾਰਾ ਜੀ, ਇੱਕ, ਦੋ, ਤਿੰਨ, ਸਟਾਰਟ। ਲਾਸਟ ਟਾਈਮ ਕਰਾਂਗੇ, ਪੂਰੀ ਜ਼ੋਰ ਨਾਲ ਆਵਾਜ਼ ਆਵੇ। ਇੱਕ, ਦੋ, ਤਿੰਨ, ਸਟਾਰਟ। ਹਾਂਜੀ, ਰਿਲੈਕਸ।